ਅੱਜ ਆਪਾਂ ਗੱਲ ਕਰਨੀ ਹੈ ਜਿਹੜੀ ਤਾਨਾਸ਼ਾਹੀ ਦਾ ਦੌਰ, ਜ਼ਬਾਨਬੰਦੀ ਦਾ ਦੌਰ ਜੋ ਲਗਾਤਾਰ ਦਿਨ ਬ ਦਿਨ ਵੱਧਦਾ ਤੁਰਿਆ ਜਾ ਰਿਹਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਮੈਨੇਜਮੈਂਟ ਨੇ, ਉੱਥੋਂ ਦੇ ਵੀਸੀ ਨੇ, ਉੱਥੋਂ ਦੇ ਪ੍ਰਬੰਧਕਾਂ ਨੇ ਇੱਕ ਫਰਮਾਨ ਜਾਰੀ ਕੀਤਾ ਕਿ ਜਿਹੜਾ ਵੀ ਨਵਾਂ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਊਗਾ, ਉਹ ਦਾਖਲਾ ਲੈਣ ਦੇ ਨਾਲ ਨਾਲ ਇੱਕ ਆਪਣਾ ਐਫੀਡੇਵਿਟ, ਇੱਕ ਆਪਣਾ ਹਲਫਨਾਮਾ ਲਿਖ ਕੇ ਦੇਊਗਾ ਵੀ ਮੈਂ ਕਿਸੇ ਧਰਨੇ ਦੇ ਵਿੱਚ, ਸੰਘਰਸ਼ ਦੇ ਵਿੱਚ ਸ਼ਾਮਲ ਨਹੀਂ ਹੋਊਂਗਾ। ਕਿਸੇ ਡਿਪਾਰਟਮੈਂਟ ਦੇ ਖਿਲਾਫ ਕੋਈ ਧਰਨਾ ਮੁਜ਼ਾਹਰਾ, ਕੋਈ ਯੂਨੀਵਰਸਿਟੀ ਦੇ ਵਿੱਚ ਹੋ ਰਹੀਆਂ ਵਧੀਕੀਆਂ ਧੱਕੇਸ਼ਾਹੀਆਂ ਦੇ ਖਿਲਾਫ ਵਿਦਿਆਰਥੀ ਉੱਥੇ ਮੁਜ਼ਾਹਰੇ ਕਰਦੇ ਆ, ਜਾਂ ਜਦੋਂ ਕਿਤੇ ਵੀ ਉੱਥੇ ਪੰਜਾਬੀ ਬੋਲੀ ਲਈ ਜਾਂ ਹੋਰ ਮਸਲਿਆਂ ਲਈ ਜਦੋਂ ਪੰਜਾਬ ਨੂੰ ਬਾਹਰ ਕੱਢਣ ਦੀ ਗੱਲ ਆਉਂਦੀ ਹੈ ਯੂਨੀਵਰਸਿਟੀ ਦੇ ਵਿੱਚੋਂ, ਤਾਂ ਸਮੇਂ-ਸਮੇਂ ਤੇ ਪੰਜਾਬ ਦੇ ਉੱਥੇ ਜਿਹੜੇ ਵਿਦਿਆਰਥੀ ਨੇ ਜਾਂ ਹੋਰ ਵੀ ਜਿਹੜੇ ਮਸਲੇ ਉੱਠਦੇ ਨੇ, ਵਿਦਿਆਰਥੀ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਦੇ ਆ। ਹੁਣ ਯੂਨੀਵਰਸਿਟੀ ਨੇ ਤਾਨਾਸ਼ਾਹੀ ਫਰਮਾਨ ਜਾਰੀ ਕਰਤਾ ਕਿ ਕੋਈ ਵੀ ਵਿਦਿਆਰਥੀ ਧਰਨਾ ਪ੍ਰਦਰਸ਼ਨ ਨਹੀਂ ਕਰੂਗਾ, ਆਪਣੀ ਜ਼ਬਾਨ ਨਹੀਂ ਖੋਲੂਗਾ ਔਰ ਤਾਲਾਬੰਦੀ, ਜ਼ਬਾਨ ਦੇ ਉੱਤੇ ਜਿੰਦਰੇ ਜੜ ਦਿੱਤੇ ਗਏ ਨੇ। ਕੋਈ ਸੰਘਰਸ਼ ਕਰੋਗੇ, ਕੋਈ ਨਾਰਾ ਬੁਲੰਦ ਕਰਨਾ, ਉਹ ਉੱਚੀ ਆਵਾਜ਼ 'ਚ ਨਹੀਂ ਕਰੋਗੇ, ਜੇ ਕਰਨਾ ਵੀ ਕਦੇ ਪੈਂਦਾ ਤੇ ਜੇ ਤੁਸੀਂ ਇਹੋ ਜਿਹਾ ਕਰਦੇ ਹੋ, ਕੋਈ ਧਰਨਾ, ਕੋਈ ਮੁਜ਼ਾਹਰਾ, ਕੋਈ ਸੰਘਰਸ਼ ਆਪਣੇ ਹੱਕਾਂ ਲਈ, ਤਾਂ ਫਿਰ ਯੂਨੀਵਰਸਿਟੀ ਤੁਹਾਡੇ ਤੇ ਜਿਹੜੀ ਉਹ ਕਾਰਵਾਈ ਕਰੂਗੀ। ਇਹ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜਾ ਕਿ ਪੰਜਾਬ ਦਾ ਧਰੋਹਰ ਆ, ਤੇ ਉਸ ਯੂਨੀਵਰਸਿਟੀ ਦੇ ਵਿੱਚੋਂ ਬਹੁਤ ਵੱਡੇ ਵੱਡੇ ਕਲਾਕਾਰ, ਵਿਦਵਾਨ, ਸਿਆਸਤਦਾਨ, ਵਿਗਿਆਨੀ, ਇਹ ਯੂਨੀਵਰਸਿਟੀ ਨੇ ਬਹੁਤ ਕੁਝ ਦਿੱਤਾ, ਤੇ ਅੱਜ ਉਹ ਯੂਨੀਵਰਸਿਟੀ ਕਹਿੰਦੀ ਅਸੀਂ ਜ਼ਬਾਨ ਬੰਦ ਕਰ ਦੇਣੀ, ਅਸੀਂ ਬੋਲਣ ਨਹੀਂ ਦੇਣਾ, ਚੂੰ ਨਹੀਂ ਕਰਨ ਦੇਣਾ ਅਸੀਂ ਕਿਸੇ ਨੂੰ। ਜੋ ਮੋਦੀ ਕਰ ਰਿਹਾ, ਜੋ ਬੀਜੇਪੀ ਕਰ ਰਹੀ ਹੈ ਸੈਂਟਰ ਦੇ ਵਿੱਚ, ਜਾਂ ਜੋ ਪੂਰੇ ਦੇਸ਼ ਦੇ ਅੰਦਰ ਲੋਕਾਂ ਦੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਸੰਘਰਸ਼ ਕਰਨ ਵਾਲੀਆਂ ਧਿਰਾਂ ਨੂੰ ਦੱਬਿਆ ਜਾ ਰਿਹਾ, ਉਹੀ ਫਰਮਾਨ ਉਹਨਾਂ ਨੇ ਅੱਜ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਤਾ। ਕਾਰਨ ਬੜਾ ਸਾਫ਼ ਹੈ, ਕਿਉਂਕਿ ਉੱਥੇ ਆਪਾਂ ਜੇ ਜਿਹੜੀ ਯੂਨੀਵਰਸਿਟੀ ਹੈ, ਯੂਨੀਵਰਸਿਟੀ ਇੱਕ ਤਰ੍ਹਾਂ ਦਾ ਕੋਈ ਇਹ ਨਹੀਂ ਆਪਾਂ ਕਹਿ ਸਕਦੇ ਵੀ ਇਹ ਨਿਰਪੱਖ ਹੈ ਜਾਂ ਇਹ ਆਪਣੀ ਮਨਮਰਜ਼ੀ ਦੇ ਨਾਲ ਚੱਲਦੀ ਹੈ। ਯੂਨੀਵਰਸਿਟੀ ਨੂੰ ਵੀ ਸੈਂਟਰ ਨੇ ਇੱਕ ਤਰ੍ਹਾਂ ਪੂਰੀ ਤਰ੍ਹਾਂ ਸਕੰਜੇ 'ਚ ਆਪਣੇ 'ਚ ਲੈ ਲਿਆ। ਉਹਨਾਂ ਦੇ ਮੁਤਾਬਕ ਉੱਥੇ ਉਹਨਾਂ ਦੇ ਵੀਸੀ ਲੱਗਦੇ ਆ, ਉਹਨਾਂ ਦੀਆਂ ਹਦਾਇਤਾਂ ਲਾਗੂ ਹੁੰਦੀਆਂ ਨੇ।
ਸੋ ਇਸ ਕਰਕੇ ਅੱਜ ਮੈਂ ਸਮੁੱਚੇ ਪੰਜਾਬੀਆਂ ਨੂੰ, ਪੰਜਾਬ ਦਰਦੀਆਂ ਨੂੰ, ਪੰਜਾਬ ਦੇ ਬੁੱਧੀਜੀਵੀਆਂ ਨੂੰ, ਕਲਾਕਾਰਾਂ ਨੂੰ, ਸਾਰੇ ਸਿਆਸਤਦਾਨਾਂ ਨੂੰ ਅਪੀਲ ਕਰਦਾ ਕਿ ਸਾਨੂੰ ਇਕੱਠੇ ਹੋ ਕੇ ਇਸ ਜ਼ਬਾਨਬੰਦੀ ਦੇ ਖਿਲਾਫ, ਇਸ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਪੰਜਾਬ ਦਾ ਮੁੱਖ ਮੰਤਰੀ ਚੁੱਪ ਹੈ, ਇਸ ਮਸਲੇ ਤੇ ਚੁੱਪ ਹੈ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਫਰਜ਼ ਬਣਦਾ ਕਿ ਇਹ ਬਹੁਤ ਵੱਡਾ ਇੱਕ ਫੈਸਲਾ, ਇਹ ਇੱਥੇ ਨਹੀਂ ਇਕੱਲਾ ਰੁਕਣਾ ਮਸਲਾ। ਯੂਨੀਵਰਸਿਟੀਆਂ ਤੋਂ ਬਾਅਦ ਫਿਰ ਅੱਗੇ ਜਿਹੜੀਆਂ ਵੀ ਸੰਘਰਸ਼ ਕਰਨ ਵਾਲੀਆਂ ਧਿਰਾਂ ਨੇ, ਉਹਨਾਂ ਦੇ ਉੱਤੇ ਵੀ ਸਾਰਾ ਕੁਝ ਉਹਨਾਂ ਨੇ ਇੱਕ ਇੱਕ ਕਰਕੇ ਲਾਗੂ ਕਰਨਾ ਵੀ ਕੱਲ੍ਹ ਨੂੰ ਜਿਹੜਾ ਵੀ ਅਸੀਂ ਕੋਈ ਫਰਮਾਨ ਜਾਰੀ ਕਰਦੇ ਹਾਂ, ਕੋਈ ਕਾਨੂੰਨ ਲੈ ਕੇ ਆਉਣੇ ਆ, ਸਾਡੇ ਖਿਲਾਫ ਕੋਈ ਵੀ ਬੰਦਾ ਇੱਥੇ ਬੋਲੇ ਨਾ। ਬੋਲਣ ਵਾਲੀਆਂ ਧਿਰਾਂ, ਬੋਲਣ ਵਾਲੇ ਬੰਦੇ, ਉਹਨਾਂ ਦੀ ਜ਼ਬਾਨਬੰਦੀ ਕਰ ਦਿਓ, ਉਹਨਾਂ ਲਈ ਕਾਨੂੰਨ ਇਹ ਸਖਤ ਕਰ ਦਿਓ ਜਾਂ ਉਹਨਾਂ ਨੂੰ ਚੱਕ ਕੇ ਅੰਦਰ ਸੁੱਟ ਦਿਓ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਹੋਰ ਵੀ ਜ਼ਿਆਦਾ ਵਿਗੜਨੇ ਆ। ਮੇਰੀ ਇਹੀ ਅਪੀਲ ਸੀ ਅੱਜ ਕਿ ਪੰਜਾਬੀਓ, ਅਸੀਂ ਉਲਝੇ ਫਿਰਦੇ ਰਹਿੰਦੇ ਆ ਕਿਸੇ ਲੱਚਰਤਾ ਦੇ ਪਿੱਛੇ, ਜਾਂ ਆਹ ਮਸਲਾ ਹੋ ਗਿਆ ਪੰਜਾਬ 'ਚ ਜਾਂ ਉਹ ਮਸਲਾ ਹੋ ਗਿਆ। ਜਿਵੇਂ ਮੈਂ ਕਹਿੰਦਾ ਹੁੰਦਾ ਕਿ ਅਸੀਂ ਜਿਹੜੀਆਂ ਬੇਤੁਕੀਆਂ ਗੱਲਾਂ ਨੇ, ਜਿਨ੍ਹਾਂ ਦਾ ਪੰਜਾਬ ਨਾਲ ਕੋਈ ਦੂਰ ਦੂਰ ਤੱਕ ਕੋਈ ਵਾਹ ਵਾਸਤਾ ਨਹੀਂ, ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਗੱਲਾਂ ਨਾਲ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੋਣ ਵਾਲਾ ਸੀ। ਉਹਨਾਂ ਬੇਤੁਕੀਆਂ ਬੇਅਰਥੀ ਗੱਲਾਂ ਦੇ ਵਿੱਚ ਅਸੀਂ ਉਲਝੇ ਹੋਏ ਆ, ਇੱਕ ਦੂਜੇ ਦੇ ਜੁੰਡੇ ਪੱਟ ਰਹੇ ਆ, ਗਾਲੋ ਗਾਲੀ ਹੋ ਰਹੇ ਆ, ਕੋਈ ਕਿਸੇ ਨੂੰ ਚੰਗਾ ਕਹਿੰਦਾ ਤੇ ਕੋਈ ਕਿਸੇ ਨੂੰ ਚੰਗਾ ਕਹਿੰਦਾ। ਪਰ ਅਸੀਂ ਜਿਹੜੇ ਆਹ ਮਸਲੇ ਨੇ, ਇਹ ਬਹੁਤ ਗੰਭੀਰ ਤੇ ਸੋਚਣ ਦਾ ਵਿਸ਼ਾ ਹੈ ਕਿ ਇਹ ਜਿਹੜੀਆਂ ਜ਼ਬਾਨਬੰਦੀਆਂ ਹੋ ਰਹੀਆਂ ਨੇ ਜਾਂ ਜਿਸ ਤਰ੍ਹਾਂ ਦੇ ਕਾਨੂੰਨ ਇਹ ਲੈ ਕੇ ਆ ਰਹੇ ਆ, ਇਹ ਟੀਕਾ ਲਾ ਕੇ ਸਾਡੇ ਦੇਖਦੇ ਆ, ਟੈਸਟ ਕਰਕੇ ਦੇਖਦੇ ਆ ਵੀ ਲੋਕ ਬੋਲਦੇ ਆ ਕਿ ਨਹੀਂ ਬੋਲਦੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਦੇ ਖਿਲਾਫ ਅਸੀਂ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰੀਏ ਤੇ ਖਾਸ ਤੌਰ ਤੇ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਰੱਖਿਆ ਕਰੀਏ ਕਿ ਮੁਲਕ ਦੇ ਅੰਦਰ ਕਿਹੜੇ ਕਾਨੂੰਨ ਆ ਰਹੇ ਨੇ, ਕਿੰਨਾ ਕਾਨੂੰਨਾਂ ਦੇ ਤਹਿਤ ਲੋਕਾਂ ਨੂੰ ਦੱਬਿਆ ਜਾ ਰਿਹਾ, ਕਿਵੇਂ ਸਾਡੀ ਬੋਲੀ, ਸਾਡੇ ਪਾਣੀ, ਸਾਡੀ ਧਰਤੀ, ਇਹ ਸਾਰਾ ਕੁਝ ਬਰਬਾਦ ਕੀਤੇ ਜਾ ਰਹੇ ਨੇ। ਸਾਨੂੰ ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਤੁਸੀਂ ਦੇਖਦੇ ਹੋ ਕਿ ਮੈਂ ਇਹ ਗੱਲ ਕੀਤੀ ਨੂੰ ਲੋਕ ਨਹੀਂ ਸਾਂਝਾ ਕਰਨਗੇ, ਇਹਨੂੰ ਨਹੀਂ ਲੋਕ ਸੁਣਨਗੇ ਵੀ ਉਹ ਕਿੱਡੀ ਗੱਲ ਆ ਯਾਰ, ਹੋ ਗਿਆ। ਇਹ ਇਹ ਮਸਲਾ ਬਹੁਤ ਵੱਡਾ ਹੈ, ਇਹ ਗੱਲ ਇੱਥੇ ਨਹੀਂ ਖੜਨੀ, ਇਹ ਉੱਥੋਂ ਚੱਲੀ ਹੋਈ ਗੱਲ ਯੂਨੀਵਰਸਿਟੀਆਂ ਚੋਂ ਇਹ ਸਾਡੇ ਘਰਾਂ ਤੱਕ ਆਉਣੀ ਹੈ, ਹਰ ਇੱਕ ਬੰਦੇ ਤੱਕ ਇਹ ਗੱਲ ਪਹੁੰਚਣੀ ਹੈ, ਕਿਸੇ ਨੂੰ ਚੂੰ ਤੱਕ ਨਹੀਂ ਕਰਨ ਦੇਣੀ ਅਗਲਿਆਂ ਨੇ, ਆਪਣੀ ਮਨਮਰਜ਼ੀ ਕਰਨਗੇ। ਇਹ ਬਹੁਤ ਵੱਡਾ ਇੱਕ ਲੋਕਤੰਤਰ ਦਾ ਘਾਣ ਹੈ। ਸੰਵਿਧਾਨ ਵੀ ਸਾਨੂੰ ਹੱਕ ਦਿੰਦਾ, ਸੰਵਿਧਾਨਕ ਤੌਰ ਤੇ ਵੀ ਅਸੀਂ ਆਪਣਾ ਕੋਈ ਧਰਨਾ, ਮੁਜ਼ਾਹਰਾ, ਪ੍ਰਦਰਸ਼ਨ ਕਰ ਸਕਦੇ ਹਾਂ, ਅਸੀਂ ਕੋਈ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ, ਆਪਣੀ ਗੱਲ ਰੱਖ ਸਕਦੇ ਹਾਂ, ਇਹ ਸੰਵਿਧਾਨਕ ਹੱਕ ਹੈ। ਪਰ ਇਹਦੇ ਉੱਤੇ ਵੀ ਜਾ ਕੇ ਯੂਨੀਵਰਸਿਟੀ ਨੇ ਪਾਬੰਦੀ ਲਾਤੀ ਵੀ ਨਹੀਂ, ਸਾਡੀ ਮਰਜ਼ੀ ਚੱਲੂਗੀ, ਅਸੀਂ ਕੋਈ ਵਿਦਿਆਰਥੀ ਇੱਥੇ ਫੜਕਣ ਨਹੀਂ ਦੇਣਾ, ਕੋਈ ਵਿਰੋਧ ਨਹੀਂ ਕਰਨ ਦੇਣਾ, ਕੋਈ ਸੰਘਰਸ਼ ਨਹੀਂ ਕਰਨ ਦੇਣਾ, ਕੋਈ ਗੱਲ ਨਹੀਂ ਕਰਨ ਦੇਣੀ। ਜੋ ਯੂਨੀਵਰਸਿਟੀ ਨੇ ਕਰਤਾ ਉਹ ਸੱਤ ਹੈ। ਸੋ ਇਸ ਲਈ ਸਾਨੂੰ ਅੱਜ ਸੋਚਣ ਦਾ ਇਹ ਸਮਾਂ ਹੈ ਕਿ ਜਿਸ ਤਰ੍ਹਾਂ ਤਾਨਾਸ਼ਾਹੀ ਵੱਲ ਆਪਾਂ, ਤਾਨਾਸ਼ਾਹੀ ਹੋ ਹੀ ਚੁੱਕਿਆ, ਵੈਸੇ ਵੱਧ ਨਹੀਂ ਰਹੇ, ਤਾਨਾਸ਼ਾਹੀ ਹੋ ਹੀ ਚੁੱਕੀ ਹੈ। ਅੱਜ ਦੇਖ ਹੀ ਰਹੇ ਹਾਂ ਜੋ ਹਾਲਾਤ ਮੁਲਕ ਦੇ ਬਣੇ ਹੋਏ ਆ ਜਾਂ ਪੰਜਾਬ 'ਚ ਬਣੇ ਹੋਏ ਆ। ਸੋ ਪੰਜਾਬੀਓ, ਥੋੜਾ ਮੋਟਾ ਇਧਰੋਂ ਭਾਬੀਆਂ ਭੂਬੀਆਂ ਤੇ ਹੋਰ ਇਧਰਲੇ ਉਧਰਲੇ ਚੱਕਰਾਂ 'ਚੋਂ ਨਿਕਲ ਕੇ ਆਪਾਂ ਇੰਨਾ ਗੰਭੀਰ ਮਸਲਿਆਂ ਬਾਰੇ ਸੋਚਣਾ ਸ਼ੁਰੂ ਕਰੀਏ। ਤੁਸੀਂ ਇਧਰ ਉਲਝੇ ਰਹਿ ਜਾਣਾ ਤੇ ਅਗਲੇ ਨੇ ਤੁਹਾਡਾ ਘੋਗਾ ਚਿੱਤ ਕਰ ਦੇਣਾ ਹੌਲੀ ਹੌਲੀ ਆ ਕੇ। ਉਹ ਲੱਗੇ ਹੋਏ ਨੇ ਤੁਹਾਨੂੰ ਇਧਰ ਉਲਝਾ ਕੇ ਇਹਨਾਂ ਮਸਲਿਆਂ ਦੇ ਵਿੱਚ, ਤੇ ਸਾਰਾ ਕੁਝ ਜਿਹੜਾ ਅੰਦਰ ਖਾਤੇ ਲਗਾਤਾਰ ਉਹ ਚੱਲੀ ਜਾ ਰਿਹਾ। ਸਾਡੇ ਪਾਣੀਆਂ ਦੇ ਹੱਕ 'ਚ ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਬੋਲ ਰਿਹਾ ਕਿ ਮੈਂ ਪੰਜਾਬ ਨੂੰ ਬੂੰਦ ਨਹੀਂ ਪਾਣੀ ਦੇਣੀ। ਉਹ ਮਸਲਿਆਂ ਵੱਲ ਸਾਡਾ ਕਦੇ ਧਿਆਨ ਜਾਣਾ ਹੀ ਨਹੀਂ। ਅਸੀਂ ਉਦੋਂ ਸੋਚਾਂਗੇ ਜਿੱਦੇ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬੂੰਦ ਬੂੰਦ ਪਾਣੀ ਨੂੰ ਤਰਸ ਗਈਆਂ, ਸਾਡਾ ਧਰਤੀ ਹੇਠਲਾ ਪਾਣੀ ਖਤਮ ਹੁੰਦਾ ਤੁਰਿਆ ਜਾਂਦਾ, ਸਾਡੇ ਕੋਈ ਸਿਹਤ ਤੇ ਅਸਰ ਨਹੀਂ ਕਿ ਇੱਥੇ ਇਹ ਸੱਭਿਅਤਾ ਕਿਵੇਂ ਜਿਉਂਦੀ ਰਹੂਗੀ। ਪਾਣੀ ਗਏ, ਪਾਣੀ ਮੁੱਕ ਗਏ, ਧਰਤੀਆਂ ਬੰਜਰ ਹੋ ਗਈਆਂ, ਨਸਲਾਂ ਖਤਮ ਹੋ ਗਈਆਂ, ਸੱਭਿਅਤਾ ਨਵੇਂ ਸੱਭਿਅਤਾਵਾਂ ਨੇ ਤਬਾਹ ਹੋ ਜਾਣਾ ਹੁੰਦਾ। ਸਾਡਾ ਇਧਰ ਨੂੰ ਕੋਈ ਧਿਆਨ ਨਹੀਂ ਭਰਾਵੋ। ਸੋ ਮੈਂ ਤੁਹਾਨੂੰ ਅਪੀਲ ਕਰਦਾ, ਥੋੜਾ ਜਿਹਾ ਬੌਧਿਕ ਤੌਰ ਤੇ ਆਪਣੇ ਆਪ ਨੂੰ ਅਸੀਂ ਸੁਚੇਤ ਕਰੀਏ, ਤਕੜੇ ਕਰੀਏ, ਚੰਗੀਆਂ ਗੱਲਾਂ ਬਾਰੇ, ਚੰਗੇ ਵਿਚਾਰ ਬਾਰੇ, ਸੰਵਾਦ ਦੀ ਗੱਲ, ਵਿਚਾਰਾਂ ਦੀ ਗੱਲ, ਚੰਗੇ ਬੰਦਿਆਂ ਨੂੰ ਸੁਣਿਆ ਵੀ ਕਰੀਏ, ਚੰਗੇ ਬੰਦਿਆਂ ਦੀ ਗੱਲ ਨੂੰ ਸਾਂਝਾ ਵੀ ਕਰਿਆ ਕਰੀਏ ਤੇ ਚੰਗੀਆਂ ਗੱਲਾਂ ਅਸੀਂ ਲੋਕਾਂ 'ਚ ਵੀ ਲੈ ਕੇ ਜਾਈਏ, ਦੱਸੀਏ, ਪ੍ਰਚਾਰ ਕਰੀਏ ਵੀ ਆਹ ਜਿਹੜੀ ਜ਼ਬਾਨਬੰਦੀ ਹੋ ਰਹੀ ਹੈ, ਆਹ ਜਿਹੜੀ ਤਾਲਾਬੰਦੀ ਸਾਡੇ ਜਵਾਨਾਂ ਦੀ ਕੀਤੀ ਜਾ ਰਹੀ ਹੈ, ਸੰਘਰਸ਼ ਸਾਡੇ ਕਰਨ ਦਾ ਹੱਕ ਖੋਹੇ ਜਾ ਰਹੇ ਨੇ, ਸੋ ਇਹ ਲਗਾਤਾਰ ਵੱਧ ਰਿਹਾ। ਸੋ ਆਓ, ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਤੁਹਾਡੇ ਕੋਲ ਜਿਹੜਾ ਵੀ ਕੋਈ ਤੁਹਾਡੇ ਕੋਲ ਪਲੇਟਫਾਰਮ ਹੈ, ਸੋਸ਼ਲ ਮੀਡੀਆ ਦਾ ਪਲੇਟਫਾਰਮ ਹੈ, ਜਿੱਥੇ ਵੀ ਆਪਾਂ ਬੋਲ ਸਕਦੇ ਹਾਂ, ਆਪਣੀ ਆਵਾਜ਼ ਨੂੰ ਬੁਲੰਦ ਸਕਦੇ ਹਾਂ, ਕਰ ਸਕਦੇ ਹਾਂ, ਉਹ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਵੀ ਅਪੀਲ ਹੈ, ਉੱਥੋਂ ਬੈਠੇ ਹੋਏ ਪ੍ਰੋਫੈਸਰਾਂ ਨੂੰ ਵੀ ਅਪੀਲ ਹੈ, ਉੱਥੇ ਜਿਹੜੇ ਵੀ ਉੱਥੋਂ ਨਿਕਲੇ ਹੋਏ ਵਿਦਿਆਰਥੀ ਨੇ, ਵੱਡੇ ਵੱਡੇ ਅੱਜ ਸਿਆਸਤਦਾਨ ਬਣੇ ਹੋਏ ਨੇ, ਉਹਨਾਂ ਨੂੰ ਵੀ ਅਪੀਲ ਹੈ। ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਕਹਿਣਾ ਚਾਹੁੰਦਾ, ਅਪੀਲ ਹੈ ਵੀ ਭਾਈ ਤੁਹਾਨੂੰ ਸਾਨੂੰ ਇਸ ਗੱਲ ਦੇ ਖਿਲਾਫ ਤਕੜੇ ਹੋ ਕੇ ਆਵਾਜ਼ ਬੁਲੰਦ ਕਰਨੀ।